ਅੱਜ ਆਪਾਂ ਤੁਹਾਨੂੰ ਦੱਸਣੀ ਹੈ ਆਪਣੀ ਕਮੀਜ਼ ਦੀ ਕਟਿੰਗ। ਕਮੀਜ਼ ਦੀ ਕਟਿੰਗ ਕਿੱਦਾਂ ਕਰਨੀ ਤੁਸੀਂ। ਸਿੰਪਲ ਕਮੀਜ਼ ਹੈ, ਵਿਦਆਊਟ ਲਾਈਨਿੰਗ। ਸਭ ਤੋਂ ਪਹਿਲਾਂ ਆਪਣੀ ਲੈਂਥ ਚੈੱਕ ਕਰਨੀ ਆ। ਲੈਂਥ ਰੈਡੀ ਹੈਗੀ ਆ ਉਨਤਾਲੀ ਇੰਚ, ਠੀਕ ਹੈ। ਇਹ ਆਪਣੀ ਰੈਡੀ ਲੈਂਥ ਹੈਗੀ। ਆਪਾਂ ਕਟਿੰਗ ਕਰੀ ਹੈ ਇਹਦੀ ਪੌਣੇ ਚਾਲੀ ਤੇ, ਠੀਕ ਹੈ। ਇਹ ਆਪਣਾ ਫਰੰਟ ਪੀਸ ਆ ਗਿਆ, ਇਹ ਆ ਗਿਆ ਬੈਕ ਪੀਸ। ਤੁਸੀਂ ਇੱਕ ਚੀਜ਼ ਹਮੇਸ਼ਾ ਧਿਆਨ ਵਿੱਚ ਰੱਖਣੀ ਹੈ, ਤੁਸੀਂ ਚਾਹੇ ਕਿਸੇ ਵੀ ਸਾਈਜ਼ ਦਾ ਕਮੀਜ਼ ਕਟਿੰਗ ਕਰ ਰਹੇ ਹੋ ਤਾਂ ਬੈਕ ਪਾਰਟ ਹੈ ਜਿਹੜਾ ਆਪਣਾ, ਇਹ ਅੱਧਾ ਪੌਣਾ ਇੰਚ ਜਿਹੜਾ ਤੁਸੀਂ ਐਕਸਟਰਾ ਕਟਿੰਗ ਕਰਨਾ ਹੀ ਕਰਨਾ, ਠੀਕ ਹੈ। ਇਹਦੇ ਨਾਲ ਹੁੰਦਾ ਕੀ ਆ, ਇਹਦੇ ਨਾਲ ਕਦੇ ਵੀ ਆਪਣਾ ਜਿਹੜਾ ਫਰੰਟ ਵਾਲਾ ਪੀਸ ਹੁੰਦਾ ਪਿੱਛੇ ਨੂੰ ਨਹੀਂ ਜਾਂਦਾ, ਆਪਣਾ ਗਲਾ ਜਿਹੜਾ ਬੈਕ ਨੂੰ ਨਹੀਂ ਡਿੱਗੂਗਾ ਤੁਹਾਡਾ। ਇਹਦਾ ਇੱਕ ਮੇਨ ਕਾਰਨ ਹੁੰਦਾ ਵੀ ਜੇ ਆਪਣਾ ਨੈਕ ਆ ਜਿਹੜਾ ਪਿੱਛੇ ਨੂੰ ਜਾ ਰਿਹਾ ਤਾਂ ਉਹਦਾ ਤੁਸੀਂ ਇਹੀ ਹੱਲ ਹੈਗਾ ਗਾ ਵੀ ਜਿਹੜਾ ਬੈਕ ਪਾਰਟ ਆ ਤੁਸੀਂ ਇਹ ਜ਼ਿਆਦਾ ਕਟਿੰਗ ਕਰਨਾ ਹੁੰਦਾ ਆਪਣਾ, ਠੀਕ ਹੈ। ਇਹਦੀ ਲੈਂਥ ਆਪਾਂ ਕੱਟੀ ਆ ਉਨਤਾਲੀ ਤਾਂ ਚਾਲੀ ਰੱਖਾਂਗੇ, ਕਿਉਂਕਿ ਇਹਨਾਂ ਨੇ ਕਿਹਾ ਵੀ ਥੋੜ੍ਹਾ ਬਹੁਤ ਇੱਧਰ ਉੱਧਰ ਹੋ ਜਾਊ, ਕੋਈ ਗੱਲ ਨਹੀਂ। ਤਾਂ ਤੁਸੀਂ ਆਪਣੇ ਜਿੰਨਾ ਤੁਹਾਡੇ ਕਸਟਮਰ ਦੇ ਅਕੋਰਡਿੰਗ ਹੈ ਜਿਹੜੀ ਕਟਿੰਗ ਕਰਨੀ ਆ, ਹਰ ਇੱਕ ਚੀਜ਼ ਦਾ ਧਿਆਨ ਰੱਖਣਾ। ਆਪਣੇ ਕਸਟਮਰ ਨੂੰ ਬਰੀਕਲੀ ਤੁਸੀਂ ਪੁੱਛ ਲਿਆ ਕਰੋ ਵੀ ਤੁਸੀਂ ਥੋੜ੍ਹਾ ਬਹੁਤ ਵੀ ਟਾਈਟ ਲੂਜ਼ ਪਾ ਸਕਦੇ ਹੋ ਜਾਂ ਨਹੀਂ। ਤਾਂ ਇਹ ਆਪਾਂ ਆਪਣੇ ਅਕੋਰਡਿੰਗ ਜਿਹੜਾ ਸਟਿਚਿੰਗ ਕਰ ਨਹੀਂ ਸਕਦੇ, ਇਹ ਕੰਮ ਆਪਾਂ ਕਰਦੇ, ਪਰ ਚੋਇਸ ਆਪਣੇ ਕਸਟਮਰ ਦੀ ਹੀ ਚੱਲਣੀ ਹੈ ਇੱਥੇ, ਠੀਕ ਹੈ। ਆਹ ਦੇਖੋ, ਫਰੰਟ ਪਾਰਟ ਆ ਗਿਆ ਆਪਣਾ, ਇਹ ਆ ਗਿਆ ਬੈਕ ਪਾਰਟ, ਠੀਕ ਹੈ। ਇਹਦੇ ਬਾਅਦ ਆਪਣਾ ਜਿੱਦਾਂ ਕਿ ਤੀਰਾ ਹੈਗਾ ਸਾਡਾ ਸਾਢੇ ਗਿਆਰਾਂ ਇੰਚ, ਸਾਢੇ ਗਿਆਰਾਂ ਦਾ ਹਾਫ ਆਊਗਾ ਪੌਣੇ ਛੇ ਇੰਚ। ਆਪਾਂ ਇੱਥੇ ਰੱਖਾਂਗੇ ਪੌਣੇ ਛੇ ਇੰਚ। ਆ ਗਿਆ ਪੌਣੇ ਛੇ ਇੰਚ ਵਿੱਚ ਦੋ ਸੂਤ ਘੱਟ ਛੇ ਤੋਂ, ਠੀਕ ਹੈ। ਇਹ ਆ ਗਿਆ, ਇਹ ਆਪਣੀ ਹੈਗੀ ਸ਼ੋਲਡਰ ਦੀ ਲੈਂਥ। ਇੱਥੇ ਪੌਣੇ ਛੇ ਸੀ ਤਾਂ ਇੱਥੇ ਸਵਾ ਛੇ ਇੰਚ, ਠੀਕ ਹੈ। ਇੱਥੋਂ ਆਪਾਂ ਲਵਾਂਗੇ ਜਿੰਨਾ ਆਪਣਾ ਉੱਪਰ ਤੋਂ ਤੀਰਾ ਰੱਖਿਆ ਹੋਇਆ ਸੀ, ਤੀਰਾ ਹੈਗਾ ਸੀ ਆਪਣਾ ਪੌਣੇ ਛੇ ਇੰਚ, ਠੀਕ ਹੈ। ਇਹ ਪੌਣੇ ਛੇ ਆ ਗਿਆ। ਅੱਗੇ ਆਪਣੀ ਦੇਖੀਏ ਲੋਅਰ ਬ੍ਰੈਸਟ ਜਿਹੜੀ ਇੱਥੇ ਆ ਗਈ, ਇਹ ਆਪਣੀ ਹੈਗੀ ਲੋਅਰ ਬ੍ਰੈਸਟ। ਇੱਥੇ ਤੁਸੀਂ ਇਹਦਾ ਬਾਕਸ ਰੈਡੀ ਕਰ ਲੈਣਾ, ਠੀਕ ਹੈ। ਇਹ ਬਣ ਗਿਆ ਬਾਕਸ ਆਪਣਾ ਸ਼ੋਲਡਰ ਕੱਢਣ ਲਈ। ਤਾਂ ਹੁਣ ਤੁਹਾਡੀ ਲੋਅਰ ਬ੍ਰੈਸਟ ਜਿਹੜੀ ਹੈਗੀ ਆ ਸਾਢੇ ਉੱਨੀ ਇੰਚ ਆ ਰਹੀ ਆ। ਸਾਢੇ ਉੱਨੀ ਦੇ ਵਿੱਚ ਸਾਢੇ ਉੱਨੀ ਦਾ ਆਪਾਂ ਕਰ ਲੈਣਾ ਹਾਫ, ਸਾਢੇ ਉੱਨੀ ਦਾ ਹਾਫ ਆ ਗਿਆ ਆਪਣਾ ਪੌਣੇ ਦਸ ਇੰਚ, ਠੀਕ ਹੈ। ਪੌਣੇ ਦਸ ਵਿੱਚ ਆਪਾਂ ਅੱਧੇ ਇੰਚ ਦੀ ਜਿਹੜੀ ਇੱਥੇ ਪਲੇਟਸ ਪਾਉਣੀ ਹੈ ਤਾਂ ਆਪਾਂ ਲਵਾਂਗੇ ਸਵਾ ਦਸ, ਠੀਕ ਹੈ। ਪੌਣੇ ਦਸ ਆਇਆ ਸੀ ਆਪਣੇ ਸਾਢੇ ਉੱਨੀ ਦਾ ਹਾਫ ਪੌਣੇ ਦਸ, ਅੱਧਾ ਇੰਚ ਆਪਾਂ ਜਿਹੜੇ ਤੇ ਪਲੇਟ ਦਾ ਲਾਇਆ ਤਾਂ ਉਹ ਆ ਗਿਆ ਆਪਣਾ ਸਵਾ ਦਸ ਦੀ ਜਿਹੜੀ ਮਾਰਕਿੰਗ ਹੋ ਗਈ ਆ। ਹੁਣ ਆਪਾਂ ਇਸ ਚੀਜ਼ ਦਾ ਹਾਫ ਕਰਨਾ। ਇਹ ਤੁਸੀਂ ਦੇਖਣਾ ਬੈਕ ਗਲੇ ਦੇ ਅਕੋਰਡਿੰਗ ਆਪਣਾ, ਜੇਕਰ ਤੁਹਾਡਾ ਨੈਕ ਜ਼ਿਆਦਾ ਡੀਪ ਹੈਗਾ ਤਾਂ ਤੁਸੀਂ ਇਹਦਾ ਹਾਫ ਕਰ ਲੈਣਾ, ਡੀਪ ਗਲੇ ਦਾ ਹਾਫ ਕਰਨਾ। ਜਿੱਦਾਂ ਸਾਢੇ ਚਾਰ ਤਾਂ ਆਪਣਾ ਇੱਥੇ ਆ ਸਵਾ ਦੋ ਇੰਚ ਤੇ, ਇਹਦਾ ਆ ਗਿਆ ਹਾਫ। ਇਹ ਜਿਹੜੀ ਆਪਾਂ ਹਾਫ ਦੀ ਕਟਿੰਗ ਕਰਨੀ ਆ, ਇੱਥੇ ਆਪਾਂ ਬੈਕ ਸ਼ੋਲਡਰ ਦੀ ਆਪਣੇ ਦੀ ਕੀ ਆ ਕਾਟ ਪਾਉਣੀ ਆ, ਇਹ ਉਹਦੇ ਲਈ ਕੱਢਿਆ ਜਾਂਦਾ ਹੈਗਾ। ਜੇ ਤੁਹਾਡਾ ਨੈਕ ਜ਼ਿਆਦਾ ਡੀਪ ਨਹੀਂ ਹੈਗਾ, ਜਿੱਦਾਂ ਚਾਰ ਸਾਢੇ ਚਾਰ ਨਾਰਮਲ ਗਲਾ ਹੈਗਾ, ਤਾਂ ਉਹਦੇ ਵਿੱਚ ਤੁਸੀਂ ਹਾਫ ਕਰਨ ਤੋਂ ਬਾਅਦ ਅੱਧਾ ਇੰਚ ਇੱਧਰ ਨੂੰ ਲੈ ਲੈਣਾ। ਹੋਰ ਮੀਨਸ ਕਿ ਜੇ ਆਪਣਾ ਗਲਾ ਇੱਥੋਂ ਤੱਕ ਹੈਗਾ ਤਾਂ ਆਪਾਂ ਨੂੰ ਇੱਥੇ ਕੀ ਆ ਜ਼ਿਆਦਾ ਸਪੇਸ ਚਾਹੀਦੀ, ਆਪਾਂ ਨੂੰ ਕੱਪੜਾ ਜ਼ਿਆਦਾ ਚਾਹੀਦਾ, ਤਾਂ ਕਿ ਆਪਾਂ ਨੂੰ ਜਦੋਂ ਸ਼ੋਲਡਰ ਮੂਵਿੰਗ ਕਰਦੇ ਹਾਂ ਤਾਂ ਉਹਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਾ ਆਵੇ, ਠੀਕ ਹੈ। ਹੁਣ ਇਹਨਾਂ ਦਾ ਗਲਾ ਹੈਗਾ ਸਾਢੇ ਛੇ ਪੌਣੇ ਸੱਤ ਦੇ ਤਕਰੀਬਨ ਹੈਗਾ ਗਾ, ਤਾਂ ਆਪਾਂ ਇਹਦਾ ਅੱਧ ਕਰਕੇ ਰੱਖ ਲਿਆ। ਜਿੰਨਾ ਵੀ ਆ ਤੁਹਾਡਾ ਆਲਾ ਇਹਦਾ ਤੀਰੇ ਦਾ ਤੇ ਆਪਣੀ ਲੋਅਰ ਵੈਸਟ ਦਾ ਹਾਫ ਆਉਂਦਾ, ਉਹਦੇ ਤੁਸੀਂ ਕੀ ਆ ਬੈਕ ਪਾਰਟ ਦੀ ਕਟਿੰਗ ਕਰਨੀ ਆ। ਐਂਡ ਨੈਕਸਟ ਕੀ ਕਰਨਾ, ਤੁਸੀਂ ਜੋ ਵੀ ਮਾਰਕਿੰਗ ਕਰਨੀ ਆ ਫਸਟ ਪਾਰਟ ਤੋਂ ਹੀ ਕਰਨੀ ਆ, ਇਹਦੇ ਤੋਂ ਕੁਛ ਨਹੀਂ ਮਾਰਕਿੰਗ ਕਰਨਾ। ਤੁਸੀਂ ਲੈਂਥ ਵੀ ਫਸਟ ਤੋਂ ਦੇਖਣੀ ਆ, ਤੀਰਾ, ਸ਼ੋਲਡਰ, ਜੋ ਵੀ ਤੁਹਾਡਾ ਪਲੇਟਸ ਦਾ ਨਾਪ ਹੋਊਗਾ ਫਸਟ ਪਾਰਟ ਤੋਂ ਹੀ ਕਰਨਾ, ਅਗਲੇ ਪੱਲੇ ਤੋਂ ਹੀ ਕਰਨਾ ਤੁਸੀਂ। ਨੈਕਸਟ ਆਪਾਂ ਦੇਖਣੀ ਹੈ ਪਲੇਟਸ ਆਪਣੀਆਂ। ਪਲੇਟਸ ਕਿੰਨੇ ਤੇ ਆ? ਸਾਢੇ ਗਿਆਰਾਂ ਤੇ ਤਿਆਰ ਨੇ, ਤਾਂ ਆਪਾਂ ਅੱਧਾ ਇੰਚ ਕੀ ਇੱਥੇ ਐਕਸਟਰਾ ਕਟਿੰਗ ਕਰਾਂਗੇ, ਕਿਉਂਕਿ ਇੱਥੇ ਆਪਣਾ ਸੀਨ ਦਾ ਆ ਜਾਊਗਾ ਅੱਧਾ ਇੰਚ। ਚਾਹੋ ਤਾਂ ਤੁਸੀਂ ਇਦਾਂ ਵੀ ਲਾ ਸਕਦੇ ਹੋ, ਅੱਧਾ ਇੰਚ ਉੱਪਰ ਤੋਂ ਸੀਨ ਲਾ ਕੇ ਸਾਢੇ ਗਿਆਰਾਂ ਤੇ ਲਾ ਸਕਦੇ ਹੋ। ਜੇ ਤੁਸੀਂ ਇਦਾਂ ਲਾਉਣਾ ਇਦਾਂ ਲਾ ਲਓ, ਜੇ ਤੁਸੀਂ ਉੱਪਰ ਤੋਂ ਰੱਖਣਾ ਸਾਢੇ ਗਿਆਰਾਂ ਤੋਂ ਬਾਰਾਂ, ਉਹ ਵੀ ਆਪਣਾ ਪਰਫੈਕਟ ਆਵੇਗਾ, ਠੀਕ ਹੈ। ਹੁਣ ਇਹਦੀ ਲੈਂਥ ਹੈ ਜਿਹੜੀ ਆਪਣੀ, ਇਹ ਜਿਹੜੀ ਪਲੇਟਸ ਦੀ ਲੈਂਥ ਹੁੰਦੀ ਹੈ, ਇਹ ਵੀ ਆਪਣੀ ਕੀ ਆ ਬਾਡੀ ਦੀ ਲੈਂਥ ਦੇ ਅਕੋਰਡਿੰਗ ਹੀ ਹੁੰਦੀ ਹੈ। ਜਿੱਦਾਂ ਕਿ ਇਹਨਾਂ ਦੀ ਲੈਂਥ ਜਿਹੜੀ ਕਾਫੀ ਹੈਗੀ ਹੈ ਮੀਨਸ ਠੀਕ ਹੈ, ਇਹਦੀ ਆਪਾਂ ਲੈਂਥ ਰੱਖਾਂਗੇ ਸੱਤ ਇੰਚ, ਨਾਲ ਹੀ ਤੁਸੀਂ ਸੱਤ ਇੰਚ ਦਾ ਹਾਫ ਕਰ ਲੈਣਾ ਸਾਢੇ ਤਿੰਨ, ਠੀਕ ਹੈ, ਸਾਢੇ ਤਿੰਨ। ਹੁਣ ਇਹਦੀ ਕੀ ਆਪਾਂ ਵਿਡਥ ਦੇਖਾਂਗੇ, ਮੀਨਸ ਕਿ ਇਹਦੀ ਚੌੜਾਈ ਕਿੰਨੀ ਆ, ਉਹ ਹੈਗੀ ਆ ਜੀ ਸੱਤ ਇੰਚ, ਸੱਤ ਦਾ ਹਾਫ ਆ ਜੋ ਆਪਣੇ ਕੋਲ ਸਾਢੇ ਤਿੰਨ ਇੰਚ, ਠੀਕ ਹੈ। ਇਹ ਆ ਤੁਸੀਂ ਮਾਰਕਿੰਗ ਕਰ ਲੈਣੀ ਇੱਦਾਂ। ਹੁਣ ਕੀ ਹੈ, ਜਿੱਥੇ ਵੀ ਤੁਹਾਡੀ ਕਮਰ ਕੱਢਣੀ ਹੈ, ਜਿੱਦਾਂ ਜਿੱਥੇ ਵੀ ਤੁਹਾਡੀ ਪਲੇਟਸ ਦਾ ਅੱਧ ਆ ਰਿਹਾ ਤਾਂ ਉਹ ਕੀ ਆ ਆਪਣਾ ਹਿੱਪ ਪੁਆਇੰਟ ਹੋ ਜਾਂਦਾ, ਸੌਰੀ ਕਮਰ ਪੁਆਇੰਟ ਹੋ ਜਾਂਦਾ ਇੱਥੇ। ਜਿੱਦਾਂ ਕਿ ਇਹਨਾਂ ਦੀ ਕਮਰ ਰੈਡੀ ਹੈਗੀ ਆ ਸਾਢੇ ਸਤਾਰਾਂ ਇੰਚ, ਤਾਂ ਹੁਣ ਆਪਾਂ ਇੱਥੇ ਕੀ ਕਰਨਾ, ਆਪਾਂ ਜਿਹੜੀ ਇਹਦੀ ਚੌੜਾਈ ਰੱਖਣੀ ਹੁੰਦੀ ਹੈ ਪਲੇਟਸ ਦੀ, ਆਪਾਂ ਅੱਧੇ ਅੱਧੇ ਇੰਚ ਦੀ ਕੀ ਡੂੰਘਾਈ ਰੱਖਣੀ ਹੁੰਦੀ ਹੈ। ਮੀਨਸ ਅੱਧਾ ਇੱਧਰ ਤੇ ਅੱਧਾ ਇੰਚ, ਇੱਕ ਇੰਚ ਹੋ ਗਿਆ ਇਹ ਆਪਣਾ, ਠੀਕ ਹੈ। ਹੁਣ ਇਹ ਇੱਕ ਇੰਚ ਕੀ ਹੈ, ਜਦੋਂ ਆਪਾਂ ਇੱਥੇ ਕਮਰ ਦੀ ਮਾਰਕਿੰਗ ਕਰਾਂਗੇ ਤਾਂ ਆਪਾਂ ਐਕਸਟਰਾ ਲੈਣਾ ਹੈਗਾ, ਜਿੰਨਾ ਤੁਹਾਡੀ ਲੈ ਕਮਰ ਰੈਡੀ ਹੈ ਉਹ ਤੋਂ ਇੱਕ ਇੰਚ ਕੀ ਹੈ ਤੁਸੀਂ ਐਕਸਟਰਾ ਕਟਿੰਗ ਕਰੋਗੇ। ਜਿੱਦਾਂ ਕਮਰ ਹੈਗੀ ਆ ਸਾਢੇ ਸਤਾਰਾਂ ਇੰਚ, ਪਹਿਲਾਂ ਤੁਸੀਂ ਸਾਢੇ ਸਤਾਰਾਂ ਇੰਚ ਦਾ ਹਾਫ ਕਰੋਗੇ, ਸਾਢੇ ਸਤਾਰਾਂ ਦਾ ਹਾਫ ਆ ਗਿਆ ਪੌਣੇ ਨੌ ਇੰਚ, ਠੀਕ ਹੈ। ਪੌਣੇ ਨੌ ਦੇ ਵਿੱਚ ਤੁਸੀਂ ਇੱਕ ਇੰਚ ਨਾਲ ਹੀ, ਜਿੱਦਾਂ ਪੌਣੇ ਨੌ ਆ ਰਿਹਾ ਤਾਂ ਪੌਣੇ ਦਸ ਮਾਰਕਿੰਗ ਕਰਾਂਗੇ ਆਪਾਂ। ਕਿਉਂ? ਕਿਉਂਕਿ ਆਪਾਂ ਇੱਕ ਇੰਚ ਜਿਹੜਾ ਇੱਥੇ ਇਹਦੀ ਪਲੇਟਸ ਦੀ ਡੂੰਘਾਈ ਦੇਣੀ ਹੈ ਤਾਂ ਉਹਦੇ ਲਈ ਆਪਾਂ ਐਕਸਟਰਾ ਰੱਖਣਾ ਹੁੰਦਾ। ਜਿੱਦਾਂ ਇੱਥੇ ਤੁਸੀਂ ਇਹਦਾ ਹਾਫ ਕਰਕੇ ਲਾਇਆ, ਉਹਦੇ ਇਕੁਅਲ ਬਿਲਕੁਲ ਇੰਚੀ ਟੇਪ ਰੱਖਣਾ, ਇੱਥੇ ਮਾਰਕਿੰਗ ਕਰ ਲੈਣੀ ਆ, ਠੀਕ ਹੈ। ਨੈਕਸਟ ਆ ਗਿਆ ਆਪਣੀ, ਜਿੱਦਾਂ ਆਪਾਂ ਸਾਈਡ ਸੀਨ ਜਾਂ ਚਾਕ ਦੇਖਦੇ ਹਾਂ, ਠੀਕ ਹੈ। ਹੁਣ ਆਪਣੀ ਸਾਈਡ ਸੀਨ ਹੈਗੀ ਆ ਸਾਢੇ ਉੱਨੀ ਇੰਚ, ਤਾਂ ਆਪਾਂ ਠੀਕ ਹੈ, ਸਾਢੇ ਉੱਨੀ ਇੰਚ ਆ ਰਹੀ ਹੈ ਤਾਂ ਆਪਾਂ ਇੱਥੇ ਲਾਵਾਂਗੇ ਵੀਹ ਇੰਚ ਤੇ, ਮੀਨਜ਼ ਅੱਧਾ ਇੰਚ ਕੀ ਆਪਣਾ ਉੱਪਰ ਸੀਨ ਦਾ ਆ ਜਾਊਗਾ। ਠੀਕ ਹੈ, ਇਹ ਆ ਗਿਆ ਆਪਣਾ ਵੀਹ ਇੰਚ ਤੇ। ਕਮਰ ਜਿੰਨੀ ਤੁਹਾਡੀ ਹੈਗੀ ਉਹਦਾ ਹਾਫ ਰੱਖ ਲੈਣੀ, ਜਿੱਦਾਂ ਸਾਢੇ ਵੀਹ ਹੈ ਤਾਂ ਆਪਾਂ ਉਹਦਾ ਹਾਫ ਕਰਕੇ ਰੱਖਾਂਗੇ ਸਵਾ ਦਸ ਇੰਚ। ਓਕੇ, ਇਹਦੇ ਤੋਂ ਬਾਅਦ ਆਪਣਾ ਆ ਗਿਆ ਘੇਰਾ। ਘੇਰਾ ਕਿੰਨਾ ਹੈਗਾ? ਸਾਢੇ ਵੀਹ, ਸਵਾ ਦਸ, ਇਹਦਾ ਵੀ ਆ ਗਿਆ ਹਾਫ। ਠੀਕ ਹੈ, ਇਹ ਆ ਗਈ ਆਪਣੀ। ਇਹ ਆਪਾਂ ਪਲੇਟਸ ਦਾ ਜਿਹੜਾ ਵਿੱਚ ਇਹਨਾਂ ਡਿਸਟੈਂਸ ਰੱਖਣਾ ਉਹ ਕਿੰਨਾ ਰੱਖਣਾ ਹੁੰਦਾ, ਇਹ ਵੀ ਆਪਣੀ ਬ੍ਰੈਸਟ ਦੇ ਅਕੋਰਡਿੰਗ ਰੱਖਣਾ। ਜੇ ਬ੍ਰੈਸਟ ਤੁਹਾਡੀ ਨਾਰਮਲ ਹੈਗੀ ਤਾਂ ਤੁਸੀਂ ਡੇਢ ਇੰਚ ਰੱਖ ਸਕਦੇ, ਜੇ ਥੋੜ੍ਹੀ ਜ਼ਿਆਦਾ ਹੈਗੀ ਤਾਂ ਤੁਸੀਂ ਪੌਣੇ ਦੋ, ਜੇ ਉਸ ਤੋਂ ਥੋੜ੍ਹੀ ਹੈਵੀ ਹੈਗੀ ਤਾਂ ਦੋ ਮੀਨਜ਼ ਸਵਾ ਦੋ, ਢਾਈ ਇੰਚ ਤੱਕ ਆਪਾਂ ਰੱਖ ਸਕਦੇ ਹਾਂ। ਜ਼ਿਆਦਾ ਹੈਵੀ ਤਾਂ ਢਾਈ ਪੌਣੇ ਤਿੰਨ ਇੰਚ ਵੀ ਆਪਾਂ ਇਹ ਰੱਖ ਲੈਂਦੇ ਹਾਂ। ਤਾਂ ਇਹ ਆਪਣੀ ਕਸਟਮਰ ਦੀ ਬ੍ਰੈਸਟ ਦੇ ਅਕੋਰਡਿੰਗ ਹੁੰਦਾ। ਹੁਣ ਆਪਾਂ ਇੱਥੇ ਰੱਖਾਂਗੇ ਪੌਣੇ ਦੋ ਇੰਚ। ਪਹਿਲਾਂ ਇਹ ਇਹ ਤੋਂ ਬਾਅਦ ਇਹ ਵਾਲੀ ਲਾਉਣੀ। ਹੁਣ ਤੁਸੀਂ ਉੱਪਰ ਤੋਂ ਦੇਖੋਗੇ, ਇੱਥੇ ਜਿੱਥੋਂ ਤੁਹਾਡੀ ਸਟਾਰਟਿੰਗ ਹੋ ਰਹੀ ਆ ਪਲੇਟ ਦੀ, ਇੱਥੋਂ ਰੱਖ ਲੈਣਾ ਤੁਸੀਂ। ਇੱਥੇ ਵੀ ਪੌਣੇ ਦੋ ਇੰਚ ਤੇ ਜਿਹੜੀ ਮਾਰਕਿੰਗ ਕਰਾਂਗੇ ਆਪਾਂ। ਹੁਣ ਇਹ ਤੋਂ ਇਹਦੇ ਤੱਕ ਡਿਸਟੈਂਸ ਰੱਖਣਾ ਪੌਣੇ ਦੋ ਇੰਚ, ਕਿਉਂਕਿ ਇਹਨਾਂ ਤਿੰਨਾਂ ਦਾ ਪੌਣੇ ਦੋ ਦੋ ਹੋ ਗਿਆ। ਦੇਖੋ, ਵੀ ਪੌਣੇ ਦੋ ਹੋ ਗਿਆ ਤੇ ਇਹ ਵੀ ਪੌਣੇ ਦੋ ਹੋ ਗਿਆ। ਹੁਣ ਤੁਸੀਂ ਕੀ ਆ, ਇਹਨੂੰ ਇੱਥੇ ਇਦਾਂ ਤਿਰਛਾ ਮੈਚ ਕਰ ਦੇਣਾ ਹੈਗਾ। ਠੀਕ ਹੈ, ਕਾਟ ਤੁਸੀਂ ਜੇਕਰ ਤੁਹਾਡਾ ਨੈਕ ਜ਼ਿਆਦਾ ਡੀਪ ਹੈਗਾ ਤਾਂ ਤੁਸੀਂ ਕਬ ਵਾਲੀ ਕਾਟ ਨਹੀਂ ਪਾਉਣੀ ਹੈਗੀ। ਠੀਕ ਹੈ, ਇਹ ਨੈਕ ਆਊ ਇਹਨਾਂ ਦਾ ਪੌਣੇ ਤਿੰਨ ਇੰਚ ਵਿਡਥ ਹੈ ਜਿਹੜੀ ਨੈਕ ਦੀ। ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਦੇ ਹਾਂ, ਇੱਥੇ ਜਿਹੜੀ ਫਰੰਟ ਕਾਟ ਆ ਉਹ ਵੀ ਤੁਸੀਂ ਜ਼ਰੂਰ ਨਾਪਣੀ ਆਪਣੇ ਕਸਟਮਰ ਦੀ। ਠੀਕ ਹੈ, ਜਿੱਦਾਂ ਕਿ ਸਾਡੇ ਕਸਟਮਰ ਦੀ ਜਿਹੜੀ ਫਰੰਟ ਕਾਟ ਹੈਗੀ ਆ ਤੇਰਾਂ ਇੰਚ ਆ, ਮੀਨਜ਼ ਕਟਿੰਗ ਤਿਆਰ ਤੇਰਾਂ, ਤਾਂ ਆਪਾਂ ਇੱਕ ਅੱਧਾ ਇੰਚ ਜਾਂ ਇੱਕ ਇੰਚ ਮੰਨਦੇ ਹਾਂ। ਇਹਦੇ ਵਿੱਚ ਕੀ ਲਵਾਂਗੇ? ਲੂਜ਼ਿੰਗ ਦਾ ਲੈਣਾ, ਸੌਰੀ ਕਟਿੰਗ ਦਾ ਲੈਣਾ, ਜਿਹੜਾ ਆਪਣਾ ਮਾਰਜਨ ਹੋਊਗਾ, ਤਾਂ ਆਪਾਂ ਇਹ ਲਵਾਂਗੇ ਚੌਦਾਂ ਇੰਚ। ਇੱਥੇ ਆ ਰਹੀ ਹੈ ਆਪਣੀ ਕਾਟ। ਠੀਕ ਹੈ, ਇਹਦੇ ਵਿੱਚ ਇਦਾਂ ਕਿ ਤੁਸੀਂ ਕਾਟ ਪਾ ਦੇਣੀ ਹੱਥ ਨਾਲ। ਇਹ ਆ ਗਈ ਆਪਣੀ ਬੈਕ ਕਾਟ। ਕਟਿੰਗ ਕਰਨੀ ਜਦੋਂ ਤੁਸੀਂ ਪਹਿਲਾਂ ਆਹ ਵਾਲਾ ਕਟਿੰਗ ਕਰਾਂਗੇ ਪਾਰਟ, ਉਸ ਤੋਂ ਬਾਅਦ ਆਪਾਂ ਉੱਪਰ ਵਾਲੇ ਚ ਕਾਟ ਆ ਜਿਹੜੀ ਬਾਅਦ ਵਿੱਚ ਪਾਵਾਂਗੇ। ਹੁਣ ਤੁਸੀਂ ਕੀ ਕਰਨਾ, ਪਹਿਲਾਂ ਇੱਥੇ ਕੱਟ ਲਾਵਾਂਗੇ ਆਪਣਾ ਜਿਹੜੇ ਹਿੱਪ ਦਾ ਆ ਰਿਹਾ, ਇਹ ਚਾਰੋਂ ਪੱਲਿਆਂ ਤੇ ਲੱਗਣਾ ਚਾਹੀਦਾ ਆਪਣੇ, ਕਿਉਂਕਿ ਇਹ ਫੋਲਡਡ ਸਾਈਡ ਹੈ, ਇੱਧਰ ਆਪਣੀ ਓਪਨ ਸਾਈਡ ਆ ਗਈ। ਹੁਣ ਕਟਿੰਗ ਕਰਾਂਗੇ ਆਪਾਂ ਸ਼ੋਲਡਰ ਫਰੰਟ ਜਿਹੜੀ ਕਟਿੰਗ ਕਰਾਂਗੇ ਆਪਾਂ ਇਹ ਵਾਲੀ ਕਰਾਂਗੇ, ਜਿਹੜਾ ਬੈਕ ਪਾਰਟ ਦੀ ਕਟਿੰਗ ਆ ਰਹੀ ਹੈ। ਕਾਟ ਆਪਾਂ ਉੱਪਰਲੇ ਪੱਲੇ ਵਿੱਚ ਹੀ ਪਾਉਣੀ ਹੁੰਦੀ ਆ।
ਠੀਕ ਹੈ, ਹੁਣ ਜਿਹੜੀ ਕਾਟ ਪਾਉਣੀ ਆ, ਇਦਾਂ ਉੱਪਰਲਾ ਪੱਲਾ ਚੱਕ ਲੈਣਾ, ਹੇਠਾਂ ਵਾਲੇ ਪੱਲੇ ਵਿੱਚ ਕਾਟ ਨਹੀਂ ਪਾਉਣੀ। ਇਸ ਤੋਂ ਬਾਅਦ ਪਲੇਟਸ ਦੇ ਜਿਹੜੇ ਕੱਟਸ ਆ ਤੁਸੀਂ ਨਾਲ ਦੀ ਨਾਲ ਲਾ ਲੈਣੇ ਆ, ਕਿਉਂਕਿ ਇਹ ਤਾਂ ਕਾਟਨ ਆ, ਕਈ ਵਾਰ ਕੱਪੜਾ ਸਿੰਥੈਟਿਕ ਹੁੰਦਾ ਤਾਂ ਉਹ ਹਿਲ ਜੁਲ ਜਾਂਦਾ, ਤਾਂ ਨਾਲ ਦੀ ਨਾਲ ਹੀ ਜਿਹੜੀ ਤੁਸੀਂ ਇਹਦਾ ਮਾਰਕਿੰਗ ਇਹਦੀ ਕਰ ਲੈਣੀ ਆ। ਠੀਕ ਹੈ, ਇਹਦੇ ਤੋਂ ਬਾਅਦ ਜੇ ਤੁਸੀਂ ਪਲੇਟਸ ਦੀ ਮਾਰਕਿੰਗ ਕਰਨੀ ਆ, ਉਹ ਤੁਸੀਂ ਕਰਨੀ ਆ ਸੂਈ ਨਾਲ। ਠੀਕ ਹੈ, ਇੱਦਾਂ ਸੂਈ 'ਚ ਧਾਗਾ ਪਾ ਲੈਣਾ, ਇੱਥੋਂ ਇੱਧਰ ਲਾ ਕੱਢ ਲਓ ਇਹਨੂੰ ਇੱਦਾਂ। ਠੀਕ ਹੈ, ਥੋੜ੍ਹਾ ਇੱਧਰ ਖਿੱਚ ਲਓ ਤੁਸੀਂ, ਜਿੱਥੇ ਆ ਰਿਹਾ ਤੁਹਾਡਾ ਉੱਥੇ ਮਾਰਕਿੰਗ ਕਰ ਦਿਓ। ਇੱਦਾਂ ਕੀ ਤੁਸੀਂ ਇਹਨਾਂ ਚਾਰਾਂ ਪੱਲਿਆਂ 'ਤੇ ਮਾਰਕਿੰਗ ਕਰ ਸਕਦੇ ਹੋ। ਕਈ ਵਾਰ ਕੈਂਚੀ ਦੀ ਨੋਕ ਨਾਲ ਬਹੁਤ ਸਾਰੀਆਂ ਭੈਣਾਂ ਮਾਰਕਿੰਗ ਕਰ ਲੈਂਦੀਆਂ, ਉਹਦੇ ਨਾਲ ਕੀ ਹੁੰਦਾ, ਕਈ ਵਾਰ ਕੱਪੜੇ 'ਚ ਜ਼ਿਆਦਾ ਵੱਡੀ ਹੋਲ ਹੋ ਜਾਂਦੀ ਹੈ ਅਤੇ ਕੱਪੜਾ ਫਟਣ ਦਾ ਡਰ ਰਹਿੰਦਾ ਆਪਾਂ ਨੂੰ। ਠੀਕ ਹੈ, ਲਾਈਨਿੰਗ ਵਾਲੇ ਕੱਪੜੇ ਦਾ ਟਰੇਸਿੰਗ ਵੀਲ ਦੀ ਵਰਤੋਂ ਕਰ ਲੈਂਦੇ ਹਾਂ, ਤਾਂ ਇਹਦੇ ਵਿੱਚ ਆਪਾਂ ਇੱਦਾਂ ਹੀ ਕੀ ਮਾਰਕਿੰਗ ਕਰਨੀ ਪਲੇਟਸ ਦੀ। ਠੀਕ ਹੈ, ਇਹ ਆ ਗਈ ਆਪਣੀ ਫਰੰਟ ਵਾਲੀ ਪਲੇਟਸ, ਜਿਹੜੀਆਂ ਆਪਾਂ ਓਨਲੀ ਫਰੰਟ ਪਾਰਟ ਵਿੱਚ ਪਾਉਣੀ ਹੁੰਦੀਆਂ ਨੇ। ਇਹ ਸੈਂਟਰ ਕੱਟ ਆ ਜਿਹੜਾ ਤੁਸੀਂ ਲਾ ਲੈਣਾ ਇੱਥੇ, ਤਾਂ ਕਿ ਆਸਾਨੀ ਨਾਲ ਪਤਾ ਲੱਗ ਜੂ ਆਪਣਾ ਕੀ ਸੈਂਟਰ ਕੱਟ ਆ ਗਿਆ ਇੱਥੇ। ਠੀਕ ਹੈ, ਇਹ ਆ ਗਈ ਆਪਣੀ ਕਮੀਜ਼ ਦੀ ਕਟਿੰਗ। ਤਾਂ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਆਪਣੀ ਇਹ ਵੀਡੀਓ ਕਿੱਦਾਂ ਦੀ ਲੱਗੀ, ਸਮਝ ਲੱਗਿਆ ਜਾਂ ਨਹੀਂ ਲੱਗਿਆ। ਜੇ ਕੋਈ ਚੀਜ਼ ਦੀ ਸਮਝ ਨਹੀਂ ਲੱਗੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਆਪਾਂ ਵੀਡੀਓ ਦੁਬਾਰਾ ਤੋਂ ਅਪਲੋਡ ਕਰ ਦਾਂਗੇ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਠੀਕ ਹੈ ਜੀ, ਇਹ ਆਪਣੀ ਕੀ ਪ੍ਰੋਪਰ ਕਟਿੰਗ ਹੋ ਗਈ ਹੈ ਕਮੀਜ਼ ਦੀ। ਆ ਬੈਕ ਪਾਰਟ ਆ ਗਿਆ, ਫਸਟ ਫੁੱਲ ਫਰੰਟ ਪਾਰਟ ਆ ਗਿਆ ਆਪਣਾ। ਠੀਕ ਹੈ, ਇੱਦਾਂ ਤਹਿ ਲਾ ਕੇ ਰੱਖ ਦਿੰਦੇ ਆਪਾਂ। ਹੁਣ ਆਪਣਾ ਨੈਕਸਟ ਪ੍ਰੋਸੈਸ ਹੋਊਗਾ, ਨੈਕਸਟ ਵੀਡੀਓ ਵਿੱਚ ਦੱਸਾਂਗੇ ਅੱਗੇ।